ਪ੍ਰਧਾਨ ਜੀ, ਸਾਡੇ ਪਿੰਡ ਦੀ ਨਾ 150 ਕਿੱਲੇ ਦੀ ਬਰਬਾਦੀ ਪੈ ਗਈ ਜੀ, ਸਸਰਾਲੀ ਕਲੋਨੀ ਦੀ। ਕਿਸੇ ਪਿੰਡ ਦੀ ਬਰਬਾਦੀ ਨਹੀਂ ਪਈ, ਸਾਡੇ ਸਸਰਾਲੀ ਕਲੋਨੀ ਦੀ ਬਰਬਾਦੀ ਪਈ ਆ ਜੀ। ਪਪੂਲਰ ਲੱਗੇ ਸੀ, ਝੋਨਾ ਲੱਗਿਆ ਸੀ। 10 ਕਿੱਲੇ ਬੰਨ ਤੋਂ ਦੂਰ ਤੋਂ ਉੱਜੜਦਾ ਉੱਜੜਦੇ ਅੱਜ 13 ਦਿਨ ਹੋ ਗਏ ਸੀ। ਅੱਜ ਬੰਨ ਤੋਂ ਸਾਡਾ ਅਸੀਂ 10 ਕਿੱਲੇ ਅੱਗੇ ਹੋਰ ਆ ਗਏ ਉੱਜੜਦੇ ਉੱਜੜਦੇ। ਹਲੇ ਤੱਕ ਵੀ ਕੋਈ ਹਿਫਾਜ਼ਤ ਨਹੀਂ ਹੈਗੀ ਸਾਡੀ। ਡੀਸੀ ਸਾਹਿਬ ਬੰਦਾ ਬਹੁਤ ਵਧੀਆ, ਕਹਿੰਦਾ ਮੈਂ ਕਰਾ ਰਿਹਾ, ਥੱਲੇ ਵਾਲਾ ਮਹਿਕਮਾ ਇਹਨਾਂ ਕੁਛ ਨਹੀਂ ਹਲੇ ਤੱਕ ਕੀਤਾ।
ਨਹੀਂ, ਹੁਣ ਆਪਾਂ ਬੰਦ ਨੂੰ ਕੀ ਹੁਣ ਵਾਪਸ ਪੂਰੀ ਕਰ ਰਹੇ ਹਾਂ ਕਿ ਕਿਵੇਂ ਕਰ ਰਹੇ ਹਾਂ?
ਨਹੀਂ ਜੀ, ਅੱਗੇ ਲਾਇਆ ਜੀ, ਅੱਗੇ ਲਾਇਆ ਜੀ, ਅੱਗੇ ਲਾਤਾ ਜੀ।
ਇੱਕ ਮਿੰਟ ਰੁਕਿਓ ਯਾਰ। ਉਸ ਤੋਂ ਅੱਗੇ ਪ੍ਰਧਾਨ ਜੀ, ਉਸ ਤੋਂ ਅੱਗੇ ਜੀ ਹੁਣ ਅਸੀਂ ਇੱਕ ਬੰਨ ਲਾਇਆ ਜੀ ਇੱਕ ਅੱਗੇ। ਹੁਣ ਉਹ ਵੀ ਪੂਰੇ ਨਗਰ ਨੇ ਲਾਇਆ ਜੀ, ਆਹ ਜਿਹੜੇ ਤਿੰਨ ਪਿੰਡ ਚਾਰ ਨੇ, ਇਹਨਾਂ ਪਿੰਡਾਂ ਨੇ ਨਗਰ ਕੀਤੇ, ਸਾਰੇ ਨਗਰ ਨੇ ਜੀ ਲਾਇਆ।
ਅੱਛਾ, ਇੱਕ ਦੱਸਿਓ ਫਿਰ ਬਾਕੀ ਹੋਰ ਕਿਤੇ ਟੁੱਟਿਆ ਕਿ ਨਹੀਂ?
ਨਹੀਂ ਜੀ, ਹੋਰ ਟੁੱਟ ਗਿਆ ਹੁਣ ਉਸ ਤੋਂ ਅੱਗੇ।
ਹਾਂਜੀ, ਅੱਗੇ ਟੁੱਟ ਗਿਆ।
ਹੁਣ ਉਸ ਤੋਂ ਅੱਗੇ ਹੋਰ ਹੋ ਗਿਆ ਜੀ। ਅੱਜ ਇੱਕ ਸਾਡੀ ਜੀ ਉੱਥੇ ਬਿਲਡਿੰਗ ਬਣੀ ਹੋਈ ਆ, ਬਿਲਡਿੰਗ ਦੇ ਬਿਲਕੁਲ ਨਾਲ ਚੱਲਦਾ ਹੁਣ।
ਅੱਛਾ,
ਬਿਲਡਿੰਗ ਦੇ ਸਰ ਨਾਲ ਚੱਲਦੇ ਆ ਹੁਣ ਇਸ ਟਾਈਮ ਬਿਲਡਿੰਗ ਵਿੱਚ ਆ, ਉਹ ਸਵੇਰ ਤੱਕ ਡਿੱਗ ਜਾਣੀ ਆ।
ਓਹੋ। ਅੱਛਾ, ਹੁਣ ਹੁਣ ਆਪਾਂ ਇੱਕ ਐਂ ਕਰੀਏ, ਦੋ ਚੀਜ਼ਾਂ ਹੈ।
ਬਹੁਤ ਨੁਕਸਾਨ ਹੈ ਇਲਾਕੇ ਦਾ ਜੀ। ਜੀ।
ਇੱਕ ਮਿੰਟ ਵੇ, ਚੁੱਪ ਹੈ, ਚੁੱਪ ਚੁੱਪ। ਹਾਂਜੀ।
ਇੱਕ ਤਾਂ ਜਦੋਂ ਲੰਬਾ ਕੰਮ ਹੈ, ਇੱਕ ਤਾਂ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਆਉਂਦੀ ਹੈ ਸਰਕਾਰ, ਆ ਸਾਰੇ ਕੰਕਰੀਟ ਦੇ ਬੰਦ ਬੰਨ ਗਏ।
ਬੋਲੇ।
ਦੋ ਇੱਕ ਮਿੰਟ ਯਾਰ, ਆਪਾਂ ਨਾ
ਓ ਯਾਰ ਸਵਾਲ ਤਾਂ ਸੁਣ ਲਓ।
ਇੱਕ ਮਿੰਟ ਵੀਰੇ, ਇੱਕ ਮਿੰਟ।
ਮੇਰੀ ਬੇਨਤੀ ਹੈ, ਆਪਾਂ ਮੇਰੀ ਗੱਲ ਸੁਣ ਲਓ, ਨਾਰੇ ਹਲੇ ਕੋਈ ਆਪਾਂ
ਜੀ ਜੀ।
ਹਾਂਜੀ,
ਦੋ ਗੱਲਾਂ ਸਭ ਤੋਂ ਪਹਿਲੇ ਮੈਂ ਕਰਨੀਆਂ।
ਇੱਕ ਮਿੰਟ ਜੀ।
ਇੱਕ, ਕੋਈ ਵੀ ਗੰਦਾ ਪਾਣੀ ਇੱਕ ਬੂੰਦ ਵੀ ਮੈਂ ਦਰਿਆਵਾਂ 'ਚ ਨਹੀਂ ਜਾਣ ਦਿੰਦਾ,
ਸੱਤ ਵਚਨ ਜੀ। ਉਹ ਰੁਕੋ ਯਾਰ, ਰੁਕ ਜਾਓ।
ਕਿਉਂਕਿ ਆ ਜਿਹੜਾ ਗੰਦਾ ਪਾਣੀ ਹੈ ਆ ਮਰਵਾ ਰਿਹਾ ਪੰਜਾਬ ਦੀ ਜਵਾਨੀ ਨੂੰ ਤੇ ਸਾਰੇ ਲੋਕਾਂ ਨੂੰ।
ਇੱਕ ਮਿੰਟ ਜੀ।
ਸੱਤ ਵਚਨ,
ਤਾਂ ਹੀ ਖਵਾਜਾ ਕਰੋਪ ਹੋ ਗਿਆ ਜੀ।
ਮੇਰੇ ਮਾਤਾ ਜੀ ਨੂੰ ਵੀ ਕੈਂਸਰ ਇਸ ਕਰਕੇ ਹੀ ਹੋਇਆ ਸੀ।
ਸੱਤ ਵਚਨ ਜੀ।
ਸੋ ਇੱਕ ਤਾਂ ਮੈਂ ਮੇਰਾ ਜਿਵੇਂ ਸਹੁੰ ਵਾਂਗੂ ਹੈ ਕਿ ਮੈਂ ਨਹੀਂ ਗੰਦਾ ਪਾਣੀ ਪੈਣ ਦਿੰਦਾ ਇੱਕ ਬੂੰਦ ਵੀ ਸਰਕਾਰ ਆਉਂਦੇ। ਦੂਜੀ ਗੱਲ, ਆ ਜਿਹੜਾ ਬੰਦ ਹੈ ਆ ਹਰ ਦੂਜੇ ਤੀਜੇ ਪੰਜਵੇਂ ਸਾਲ ਕੋਈ ਨਾ ਕੋਈ ਪੰਗਾ ਪੈਂਦਾ ਹੀ ਰਹਿੰਦਾ, ਕਰੋੜਾਂ ਰੁਪਏ ਖਰਾਬ ਹੋ ਜਾਂਦੇ ਆ।
ਪੈਂਦਾ ਜੀ, ਸਹੀ ਗੱਲ ਹੈ।
ਇੱਕ ਵਾਰ 7-8 ਹਜ਼ਾਰ ਕਰੋੜ ਲਾ ਕੇ ਕੰਕਰੀਟ ਦਾ ਉਹ ਇੱਕ ਪਾਸੇ ਤੋਂ ਕਰ ਦੇਣਾ, ਰੋਪੜ ਤੋਂ ਅਖੀਰ ਤੱਕ
ਹਾਂਜੀ, ਰੋਪੜ ਤੋਂ ਕਰਾ ਦਿਓ ਜੀ ਫਲੋਰ ਟਿੱਕੀ ਜੀ।
ਜੀ
ਪੱਕਾ ਕਰ, ਜਿਵੇਂ ਸੜਕਾਂ ਬਣਾਈ, ਮੈਂ ਕਿਹਾ ਸੀ ਨਾ, ਮੈਂ ਜਦੋਂ ਕਿਹਾ ਸੀ ਸੜਕਾਂ ਸੀਮੈਂਟ ਦੀ ਬਣਾਉਂਗਾ, ਲੋਕੀ ਕਹਿੰਦੇ ਐਵੇਂ ਹੀ ਕਰਦੇ, ਬਣਾਤੀਆਂ ਨਾ।
ਬਿਲਕੁਲ ਜੀ, ਬਿਲਕੁਲ। ਆਪ ਜੀ ਦੀਆਂ ਬਣੀਆਂ ਹੋਈਆਂ ਤੇ ਚੱਲ ਰਹੇ ਆ ਜੀ ਹੁਣ ਤੱਕ।
ਸੋ ਇਸ ਕਰਕੇ ਅੱਛਾ, ਦੂਜੀ ਆ ਇੱਕ ਤਾਂ ਆਹ ਗੱਲ ਹੋ ਗਈ,
ਹਾਂਜੀ, ਤੁਸੀਂ ਕੰਕਰੀਟ ਦੇ ਬੰਨ ਬਣਾਤੇ ਨਾ, ਸਾਨੂੰ ਹੋਰ ਬਸ ਹੋਰ ਕੁਝ ਨਹੀਂ ਚਾਹੀਦਾ ਜੀ।
ਹਾਂ ਬਸ ਕੰਕਰੀਟ ਦੇ ਬੰਦ ਬਣ ਜਾਣਗੇ।
ਹਾਂਜੀ।
ਹੁਣ ਇੱਕ ਗੱਲ ਕਰਨੀ ਅਸੀਂ, ਹੁਣ ਅਸੀਂ ਕੀ ਕਰਾਂਗੇ? ਮੈਂ ਕੱਲ ਮੀਟਿੰਗ ਸੱਦੀ ਹੈ ਪਾਰਟੀ ਦੀ।
ਜੀ।
ਇੱਕ ਤਾਂ ਜਿਹੜੇ ਖੇਤਾਂ 'ਚ ਸਿਲਟ ਆਇਆ ਆ ਗਿਆ, ਕਿੰਨੇ ਕੁ ਖੇਤਾਂ 'ਚ ਆਇਆ?
ਜੀ,
ਕਾਫੀ ਆ ਗਿਆ ਜੀ।
ਬਹੁਤ ਜ਼ਿਆਦਾ ਜੀ।
ਚਲੋ, ਜਿਹੜੇ ਵੀ ਖੇਤਾਂ 'ਚ ਸਿਲਟ ਆਇਆ ਉਹ ਸੇਵਾ ਅਕਾਲੀ ਦਲ ਲਊਗਾ। ਅਸੀਂ ਉਹ ਸਿਲਟ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ 'ਚੋਂ। ਅਸੀਂ ਆਪਣੇ ਹਲਕੇ ਵੰਡ ਕੇ ਟਰੈਕਟਰ ਵੀ ਲੈਵਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡਾ। ਤੁਹਾਡੀ ਮਦਦ ਕਰਕੇ 10 ਕੁ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ। ਦੂਜੀ ਗੱਲ, ਜਿਹੜਾ ਸਿਲਟ ਜਿਹਦੇ ਖੇਤ 'ਚ ਹੈ ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ।
7 ਵਜੇ ਜੀ,
ਜੇ ਕੋਈ ਪੰਗਾ ਲਾਊਗਾ ਮੈਂ ਅੱਗੇ ਖੜੂੰਗਾ।
7 ਵਜੇ ਜੀ।
ਹਾਂ, ਤੁਸੀਂ ਸੇਲ ਕਰ ਦਿਓ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ।
ਜੀ ਹਾਂਜੀ ਹਾਂਜੀ।
ਆਹ ਤਾਂ ਨਲਾਇਕ ਸਰਕਾਰ ਹੈ।
ਇੱਕ ਬੇਨਤੀ ਹੋਰ ਆ ਜੀ, ਇੱਕ ਬੇਨਤੀ ਹੋਰ ਆ ਛੋਟੀ ਜੀ, ਸਾਡੇ ਆ ਰੋਡਾਂ ਦਾ ਬਹੁਤ ਮਾੜਾ ਹਾਲ ਆ ਜੀ।
ਹਾਂਜੀ,
ਤੁਸੀਂ ਆ ਕੇ ਦੇਖਿਆ ਜੀ, ਇੱਥੇ ਕਿਸੇ ਸਰਕਾਰ ਨੇ ਜੀ ਕੋਈ
ਤੁਸੀਂ ਰਾਹੋਂ ਰੋਡ ਤੋਂ ਦੇਖਿਆ ਜੀ ਆ ਕੇ ਤੁਸੀਂ, ਕਿੰਨਾ ਬੁਰਾ ਹਾਲ ਹੈ ਜੀ, ਕਿੰਨੀ
ਦੱਸਾਂ ਕੀ ਹੈ,
ਧਿਆਨ ਨਹੀਂ ਦਿੱਤਾ ਜੀ।
ਟ੍ਰੈਫਿਕ ਸੀਗੀ ਦੇਖਿਆ ਤੁਸੀਂ ਜੀ?
ਮੈਨੂੰ
ਜਾ ਕੇ ਦੇਖ ਲਓ ਜੀ, ਇੰਨਾ ਮੁਸ਼ਕਲ ਹੁੰਦਾ ਜੀ।
ਇਹ ਜੀ ਢਿੱਲੋਂ ਸਾਹਿਬ ਦੇ ਆਪ ਜੀ ਦੀ ਸਰਕਾਰ ਸੀ, ਢਿੱਲੋਂ ਸਾਹਿਬ ਜੀ ਦਾ ਸਮੇਂ ਬਣਿਆ ਜੀ।
ਕਿਹੜੇ ਟੈਨਸ਼ਨ ਤੇ ਤੁਰ ਪਿਆ ਤੁਸੀਂ ਰੋਡ ਕਰਕੇ?
ਮੇਰੀ ਗੱਲ ਸੁਣ ਲਓ,
ਬਰਬਾਦੀ ਦਾ ਦਰਿਆ 'ਚ ਪੈ ਰਹੀ ਹੈ ਹੁਣ ਇਸ ਟਾਈਮ।
ਇੱਕ ਮਿੰਟ ਯਾਰ, ਯਾਰ ਹੋਰ ਕਿਸੇ ਨੂੰ ਗੱਲ ਕਰਨ ਦਿਆ ਕਰ।
ਮੇਰੀ ਗੱਲ ਸੁਣ ਲਓ। ਜਿਹੜੀਆਂ ਆ ਸੜਕਾਂ ਹੈ, ਇਹਦਾ ਮੇਰੇ ਕੋਲੇ ਹੁਣ ਕੋਈ ਇਲਾਜ ਨਹੀਂ, ਸਰਕਾਰ 'ਚ ਹੀ ਕਰ ਸਕਦੇ।
ਸੁਣ ਲਓ ਜੀ, ਸੁਣ ਲਓ।
ਇਹ ਸਾਨੂੰ ਪਤਾ ਜੀ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ। ਦੂਜੀ, ਜਿੱਥੇ ਕੋਈ ਚਾਰੇ ਦੀ ਲੋੜ ਹੈ ਮੈਨੂੰ ਦੱਸ ਦਿਓ, ਤੁਹਾਨੂੰ ਡੀਜ਼ਲ ਦੀ ਲੋੜ ਹੈ, ਹਾਂ ਡੀਜ਼ਲ ਦੀ ਲੋੜ ਹੈ ਹੈਗੀ ਹੁਣ
ਗੱਲ ਤਾਂ ਸਰ, ਮੈਂ ਸਰਪੰਚ ਇਸ ਪਿੰਡ ਦਾ ਜੀ।
ਨਹੀਂ, ਡੀਜ਼ਲ ਦੀ ਕਿਰਪਾ ਹੈ ਜੀ, ਤੁਸੀਂ ਆਪ ਜੀ ਵੱਲੋਂ
ਡੀਜ਼ਲ ਦੀ ਲੋੜ ਦਾ ਪੂਰੀ ਕਿਰਪਾ ਜੀ।
ਮਿੱਟੀ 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 ਦੀ
ਜੋ ਆਪ ਜੀ
ਇੱਕ ਮਿੰਟ
ਸੇਵਾ ਕਰਨੀ।
ਨੇ ਦੇਣਾ ਉਹ ਤੁਸੀਂ ਕਿਰਪਾ ਕਰੋ ਜੀ।
ਸਾਰੇ ਸੁਣ ਲਓ
ਨਹੀਂ, ਡੀਜ਼ਲ ਵੀ ਮੈਂ ਹੀ ਦੇਣਾ।
ਹਾਂਜੀ ਹਾਂਜੀ।
ਸਰ, ਬੇਨਤੀ ਆ।
ਇੱਕ ਮਿੰਟ ਜੀ, ਇੱਕ ਮਿੰਟ।
ਬਾਦਲ ਸਾਹਿਬ, ਡੀਜ਼ਲ ਹਜੇ ਜੀ, ਡੀਜ਼ਲ ਚੱਲੀ ਜਾਂਦਾ ਜੀ।
ਇੱਕ ਮਿੰਟ ਯਾਰ, 2 ਮਿੰਟ ਯਾਰ। ਪਹਿਲਾਂ ਤੁਸੀਂ ਸਾਡੇ ਪਿੰਡ ਦਾ, ਤੁਹਾਡਾ ਜੀ ਆਇਆਂ ਨੂੰ, ਧੰਨਵਾਦ ਜੀ।
ਜਦੋਂ ਜ਼ਮੀਨਾਂ ਸਹੀ ਹੋਣਗੀਆਂ ਜੀ, ਉਦੋਂ ਡੀਜ਼ਲ ਦੀ ਲੋੜ ਪੈਣੀ ਹੈ, ਬੰਨ ਦੀ
ਬਾਦਲ ਸਾਹਿਬ, ਬੇਨਤੀ ਆ। ਇੱਕ ਮਿੰਟ ਯਾਰ, 2 ਮਿੰਟ ਬੋਲਿਆ ਨਾ ਯਾਰ, 2 ਮਿੰਟ।
ਸੋਨੀ ਕੀ ਹੈ, ਸੋਨੂ ਕੀ ਹੈ?
ਸਾਡੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਾਰ ਪਈ ਆ, ਅਸੀਂ ਬਹੁਤ ਸਾਰੇ ਪਿੰਡਾਂ ਦੇ ਤੁਹਾਡੇ ਜਿੱਥੇ ਸਾਰੇ ਖੜੇ ਅਸੀਂ ਇਕੱਠੇ ਹੋ ਕੇ, ਅਸੀਂ ਬੜਾ ਰੌਲਾ ਪਾਇਆ ਰੇਤੇ ਦੇ ਖਿਲਾਫ ਕਿ ਰੇਤਾ ਬੰਦ ਕੀਤਾ ਜਾਵੇ। ਪਰਚਾ ਵੀ ਕੀਤਾ, ਥਾਣੇ ਬੰਦ ਵੀ ਕੀਤਾ ਗਿਆ। ਸਾਡੀਆਂ 3 ਪੰਚਾਇਤਾਂ ਦੇ ਪਰਚੇ ਹੋਏ, ਪਰ ਮਾਈਨਿੰਗ ਮਾਫੀਆ ਨੇ ਇੱਕ ਦੀ ਸਾਡੀ ਸੁਣੀ।
ਬਸ ਸੁਣਵਾਈ ਨਹੀਂ ਹੋਈ ਜੀ ਸਾਡੀ।
40-40 ਫੁੱਟ ਹੁਣ ਸਾਰੇ ਪਿੰਡ ਖੜੇ ਆ।
ਆ ਤਾਂ ਸਾਰੇ ਅੰਦਰ ਜਾਣਗੇ, ਕਿਉਂਕਿ
ਹਾਂ
ਜੀ ਸਹੀ ਹੈ ਜੀ,
ਨੁਕਸਾਨ ਹੀ, ਮੈਂ ਤੁਹਾਨੂੰ ਸਹੀ ਦੱਸਾਂ, ਦੋ ਗੱਲਾਂ ਕਰਕੇ ਨੁਕਸਾਨ ਹੋਇਆ।
ਦੇਖੋ, ਸਾਡਾ ਜਿਹੜਾ ਹੜ੍ਹ ਆਇਆ ਨਾ।
ਆਹ ਦੇਖੋ ਜੀ,
ਹਾਂਜੀ,
ਜੇ ਮੀਂਹ ਦਾ ਤਾਂ ਬਚਾਅ ਹੋ ਜਾਣਾ ਸੀ।
ਆਪਾਂ ਮੈਂ
ਵੱਡੇ ਬਾਦਲ ਸਾਹਿਬ ਕੀ ਕਰਦੇ ਸੀ, 4-5 ਮਹੀਨੇ ਪਹਿਲੇ ਹੀ ਮੀਟਿੰਗ ਕਰਕੇ ਮਹਿਕਮੇ ਨੂੰ ਬੁਲਾ ਕੇ ਬੰਦ ਪੱਕੇ ਕਰਾਉਣੇ, ਡੀਸਿਲਟਿੰਗ ਕਰਨੀ, ਪਹਿਲੇ ਤਿਆਰੀ, ਡਰੇਨਾਂ ਸਾਫ਼ ਕਰਨੀਆਂ, ਅਸੀਂ ਤਿਆਰੀ ਕਰ ਲੈਂਦੇ ਸੀ। ਆ ਜਦੋਂ ਝਾੜੂ ਵਾਲਾ ਭਗਵੰਤ ਮਾਨ ਆਏ, 4 ਸਾਲ ਹੋ ਗਏ ਮੀਟਿੰਗ ਨਹੀਂ ਕੀਤੀ, ਦੀਵਾਨੀ ਨਹੀਂ ਦਿੱਤੀ।
ਨਾ ਜੀ, ਬਿਮਾਰ ਹੋ ਕੇ ਹਸਪਤਾਲ 'ਚ ਪਏ ਆ।
ਨਾਲੇ ਹੋਰ ਹੈ, ਜਿਹੜਾ ਸਾਡੇ ਗੁਰਦਾਸਪੁਰ ਵਾਲਾ ਜਿਹੜਾ ਡੈਮ ਹੈ ਸਾਡਾ, ਉਹ 4 ਮਹੀਨੇ ਪਹਿਲੇ ਇੰਜੀਨੀਅਰਾਂ ਨੇ ਲਿਖ ਕੇ ਦੇਤਾ ਕਿ ਆਹ ਟੁੱਟ ਜਾਣਾ, ਕਿਉਂ ਨਾ ਸਾਨੂੰ ਪੈਸਾ ਦਿਓ, ਉਹਨੂੰ ਤਕੜਾ ਕਰੀਏ। 1 ਰੁਪਿਆ ਨਹੀਂ ਦਿੱਤਾ, ਟੁੱਟ ਗਿਆ, ਸਾਰਾ ਮਾਝਾ ਰੁੜ ਗਿਆ। ਆਹ ਤਾਂ ਇਹਨਾਂ ਦੀ ਨਲਾਇਕੀ ਕਰਕੇ ਹੈ। ਚਲੋ ਹੁਣ ਜਿਹੜਾ ਹੁਣ ਅਸੀਂ
ਬਾਦਲ ਸਾਹਿਬ, ਅੱਜ 18 ਦਿਨ ਹੋ ਗਏ ਜੀ, 18 ਦਿਨ ਹੋ ਗਏ, ਇਲਾਕਾ ਪੂਰੇ ਜ਼ੋਰ ਨਾਲ ਲੱਗਿਆ ਹੋਇਆ। ਆਪੋ ਆਪਣੇ ਸੰਦ ਲਏ ਹੋਏ ਆ ਜੀ, ਆਪਣੀਆਂ ਮਸ਼ੀਨਾਂ, ਆਪਣੇ ਟਰੈਕਟਰ ਲੱਗੇ ਹੋਏ ਆ ਜੀ।
ਹਾਂ ਮੈਂ ਤਾਂ
ਕੋਈ ਬਾਹਰੋਂ ਨਹੀਂ ਕੋਈ ਆਇਆ, ਕੋਈ ਸਰਕਾਰ ਵੱਲੋਂ ਕੋਈ ਟਰੈਕਟਰ ਨਹੀਂ ਮਿਲੇ, ਕੋਈ ਜੇਸੀਬੀਆਂ ਨਹੀਂ ਮਿਲੀਆਂ। ਇਲਾਕੇ ਦੀਆਂ ਜੇਸੀਬੀਆਂ, ਇਲਾਕੇ ਦੀ ਪੋਪਲਾਈਨ ਆਇਆ ਜੀ, ਆਪਣੀਆਂ ਮਸ਼ੀਨਾਂ ਲਾ ਕੇ, ਆਪਣੇ ਟਰੈਕਟਰ ਲਾ ਕੇ ਬਾਦਲ ਸਾਹਿਬ ਲੱਗੇ ਹੋਏ ਆ ਜੀ।
ਤੁਸੀਂ ਐਂ ਕਰੋ,
ਆ ਬਾਦਲ ਸਾਹਿਬ ਸੁਣੋ, ਆ ਸਰਪੰਚ ਸਾਹਿਬ ਦੀ ਵੀ ਸੁਣੋ ਜੀ।
ਪੈਸੇ
ਢਿੱਲੋਂ ਸਾਹਿਬ,
ਇੱਕ ਤਾਂ ਐਂ ਕਰੋ।
ਸਰਪੰਚ ਸਾਹਿਬ।
ਆ ਤਾਂ ਮੈਂ ਇੱਕ ਮਿੰਟ, ਇੱਕ ਮੇਰੀ ਗੱਲ ਸੁਣੋ। ਇੱਕ ਤਾਂ 2 ਲੱਖ ਮੈਂ ਹੁਣੀ ਫੜਾ ਰਿਹਾ। ਡੀਜ਼ਲ ਚਾਹੀਦਾ 2000 ਲੀਟਰ, 3000 ਲੀਟਰ, 4000 ਲੀਟਰ, ਤੁਸੀਂ ਦੱਸ ਦਿਓ ਸ਼ਰਨਜੀਤ ਨੂੰ ਕੱਲ, ਮੈਂ ਨਾਲ ਦੇ ਨਾਲ ਭੇਜ ਦੂੰਗਾ ਡੀਜ਼ਲ। ਸੋ that ਤੁਹਾਡੇ ਤੁਸੀਂ ਹੁਣ ਆਪਣਾ ਡੀਜ਼ਲ ਨਹੀਂ ਲਾਉਣਾ, ਤੁਸੀਂ ਹੁਣ ਆਪਣਾ ਡੀਜ਼ਲ
ਸਾਰਾ ਨੇ ਲਾਤਾ ਜੀ ਤੁਹਾਡੀ ਕਿਰਪਾ ਨਾਲ।
ਨਹੀਂ, ਤੁਸੀਂ ਹੁਣ ਡੀਜ਼ਲ ਦਾ ਤੁਸੀਂ ਖਰਚਾ ਨਹੀਂ ਕਰਨਾ, ਆ ਸੇਵਾ ਮੈਂ ਲੈ ਲੈਣਾ। ਤੁਹਾਨੂੰ ਅਸੀਂ 4000 ਲੀਟਰ ਕੱਲ ਭੇਜ ਦਿੰਦੇ ਹਾਂ।
7 ਵਜੇ ਜੀ।
ਉਹਦਾ ਤੁਸੀਂ
4000 ਲੀਟਰ ਤੇਲ ਹੋ ਗਿਆ, ਬਾਕੀ 2 ਲੱਖ ਰੁਪਏ ਉਹਨਾਂ ਨੇ
ਬਾਕੀ ਨੂੰ ਫੜਾਈ।
ਬਾਦਲ ਸਾਹਿਬ ਜੀ, ਬਾਦਲ ਸਾਹਿਬ, ਮੇਰੇ ਇੱਕ ਗੱਲ ਸੁਣਿਓ ਜੀ। ਮੈਂ ਸਵੇਰ ਦਾ ਹੀ ਉਰੇ ਆ, ਮੇਰੇ ਯਾਰ ਦੋਸਤ ਬਲਦੇਵ ਸਿੰਘ ਸਰਪੰਚ, ਯਾਰ ਘਰੇ ਚੱਲ। ਮੈਂ ਕਿਹਾ ਨਹੀਂ ਜੀ, ਮੈਂ ਨਾ ਤੁਹਾਡਾ ਫੈਨ ਆ। ਮੈਂ ਕਿਹਾ ਮੈਂ ਉਰੇ ਹੀ ਆ, ਪੁੱਛ ਲਓ ਭਲਾ ਸਾਰੇ। ਮੈਂ ਕਿਹਾ ਇਹਨਾਂ ਦਾ ਮੈਂ ਫੈਨ ਆ, ਮੈਂ ਉਹਨਾਂ ਨਾਲ ਫੋਟੋ ਕਰਾ ਕੇ ਜਾਣੀ ਆ। ਬੋਲੇ
ਆ ਜਾ, ਆ ਜਾ, ਆ ਜਾ।
ਜੋ ਮਰਜ਼ੀ ਕਰਨਾ ਬਾਦਲ ਸਾਹਿਬ ਨੇ, ਕੋਈ ਧੱਕਾ ਪਰ ਬਾਦਲ ਸਾਹਿਬ ਵਰਗਾ ਬੰਦਾ ਨਹੀਂ ਆਣਾ ਇੱਥੇ ਕੋਈ ਵੀ। ਆਪਾਂ ਫੋਟੋ ਕਰਾਣੀ ਹੈ ਜੀ।
ਚੰਗਾ ਜੀ, thank you.